ਕਿ ਇਹ ਜਿਸ ਤਰੀਕੇ ਨਾਲ ਚੱਲ ਰਹੀ ਹੈ, ਉਹਦੇ ਚ ਇਸ਼ੂ ਇਹ ਸੀ, ਯੈਸ ਨੋ ਦਾ ਇਸ਼ੂ ਸੀ, ਮੈਂ ਨਾ ਮਾਨੂ ਦਾ ਇਸ਼ੂ ਸੀ।
ਹੂੰ ਹੂੰ
ਇਸ਼ੂ ਜਿਹੜੇ ਸੀ ਉਹ ਜਿੱਦ ਦੇ ਸੀ, ਸੰਘਰਸ਼ ਦੇ ਤੇ ਆਈਡੀਓਲੋਜੀ ਦੇ ਨਹੀਂ ਸੀ। ਤੇ ਜਦੋਂ ਮੇਰੀਆਂ ਮੁਸ਼ਕਲਾਂ ਨੂੰ ਕੋਈ ਡੈਵੀਏਟ ਕਰਕੇ ਤੇ ਆਪਣੀਆਂ ਜ਼ਾਤੀ ਸੰਘਰਸ਼ਾਂ ਤੇ ਜ਼ਾਤੀ ਇਸ਼ੂਜ਼ ਲੈ ਕੇ ਕੋਈ ਕੱਢੇ, ਤੇ ਮੈਨੂੰ ਉਹ ਮੁਸ਼ਕਲ ਤੇ ਲੱਗਦੀ ਏ।
ਹੂੰ
ਲੇਕਿਨ ਉਹਨਾਂ ਦੀ ਜਦੋਂ ਇਦਾਂ ਦਾ ਇਸ਼ੂ ਆ ਜਾਏ ਤਖਤੀ ਲੈ ਕੇ ਕਿ ਯੈਸ ਨੋ ਜਾਂ ਇਸ ਤਰ੍ਹਾਂ ਦੇ ਇਸ਼ੂਜ਼ ਪੇ ਮੈਂ ਨਾ ਮਾਨੂ, ਜਿਹੜੀ ਜਿਹੜੇ ਇਸ਼ੂਜ਼ ਹੁੰਦੇ ਨੇ ਕੰਵਰ ਸਾਹਿਬ, ਉਹਨਾਂ ਨੂੰ ਡਿਸਕਸ ਕਰੀਦਾ ਹੁੰਦਾ।
ਹੂੰ
ਡਿਸਕਸ ਕਰਕੇ ਜਿਹੜੀ ਡੌਲੇ ਦੀ ਤਾਕਤ ਓਡੀ ਵੱਡੀ ਨਹੀਂ ਜਿੰਨੀ ਗਿਆਨ ਦੀ ਤਾਕਤ ਹੈ, ਤਰਕ ਦੀ ਤਾਕਤ ਹੈ।
ਸ਼ੋਰ।
ਲੜਾਈ ਤਰਕ ਤਰਕ ਦੀ ਹੈ, ਔਰ ਮੈਂ ਸਮਝਦਾ ਕਿ ਤਰਕ ਦੀ ਤੇ ਲੜਾਈ ਵਿੱਚ ਅਸੀਂ ਟੇਬਲ ਤੇ ਹਾਰ ਨਹੀਂ ਸੀ ਖਾਣੀ ਚਾਹੀਦੀ।
ਹੂੰ ਹੂੰ
ਇਹ ਮਾੜਾ ਹੋਇਆ।
ਹੂੰ
ਲੋਕਾਂ ਨੂੰ ਜਦੋਂ ਇਹ ਡਰਾਵਾ ਪਾ ਦਿੱਤਾ ਕਿ ਤੁਹਾਡੀਆਂ ਜ਼ਮੀਨਾਂ ਅੰਬਾਨੀ ਅਡਾਨੀ ਨੇ ਖੋਹ ਲੈਣੀਆਂ ਨੇ,
ਜੀ।
ਇਹ ਕੋਈ ਕੋਈ ਅਸਲ 'ਚ ਤਰਕ ਨਹੀਂ ਸੀ, ਲੇਕਿਨ ਲੋਕਾਂ ਨੂੰ ਇਹ ਡਰਾ ਦਿੱਤਾ ਤੇ ਲੋਕੀ ਡਰ ਗਏ। ਨੰਬਰ ਦੋ,
ਹੂੰ
ਆੜ੍ਹਤੀਆਂ ਨੂੰ ਡਰਾ ਦਿੱਤਾ ਕਿ ਆੜ੍ਹਤ ਖਤਮ ਹੋ ਜਾਣੀ ਜੇ, ਮੰਡੀਆਂ ਖਤਮ ਹੋ ਜਾਣੀਆਂ ਜੇ, ਤੁਹਾਡੇ ਜਿਹਦੇ ਦਿੱਤੇ ਹੋਏ ਕਰਜ਼ੇ ਨੇ ਲੋਕਾਂ ਨੂੰ, ਕਿਸਾਨਾਂ ਨੂੰ, ਉਹ ਮਾਰੇ ਜਾਣੇ ਜੇ, ਤੇ ਇਸ ਕਰਕੇ ਬਚਾ ਲਓ ਆਪਣੇ ਕਰਜ਼ਿਆਂ ਨੂੰ।
ਹੂੰ ਹੂੰ
ਔਰ ਸਾਰੇ ਆੜ੍ਹਤੀ ਜਿਹੜੇ ਨੇ ਆਪਣੇ ਕਰਜ਼ੇ ਜਿਹੜੇ ਕਰੋੜਾਂ ਅਰਬਾਂ ਰੁਪਏ ਉਹਨਾਂ ਨੇ ਕਿਸਾਨੀ ਨੂੰ ਦਿੱਤੇ ਹੋਏ ਸੀ, ਉਹਨਾਂ ਨੂੰ ਬਚਾਉਣ 'ਚ ਉਹਨਾਂ ਵੀ ਕਿਸਾਨ ਦਾ ਚਿਹਰਾ ਪਾ ਲਿਆ।
ਹੂੰ ਹੂੰ।
ਤੇ ਮੈਂ ਸਮਝਦਾ ਇਹ ਕੋਈ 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 ਇਸ਼ੂਜ਼ ਨਹੀਂ ਹੈ, ਕਨਫਿਊਜ਼ਨ ਹੈ ਔਰ ਖੇਤੀ ਨੂੰ ਕਨਫਿਊਜ਼ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ, ਮਾੜੀ ਗੱਲ ਹੈ।